ਸੋ ਤੁਸੀਂ ਜੁੜੋ ਲਾਈਵ ਇਸ ਪ੍ਰੋਗਰਾਮ ਦੇ ਵਿੱਚ। ਸੋ ਆਪਾਂ ਕਰਦੇ ਹਾਂ ਜੀ ਸ਼ੁਰੂ, ਲੈਂਦੇ ਹਾਂ ਇਜਾਜ਼ਤ। ਅੱਜ ਗੜ੍ਹੀ ਸਾਹਿਬ ਆਏ ਹੋਏ ਸੀ, ਮੱਥਾ ਟੇਕਿਆ।
ਇੱਕ ਬਹੁਤ ਹੀ ਸੋਹਣਾ ਪ੍ਰੋਗਰਾਮ Ik tara bole ਟੀਮ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ, ਪਿੰਡਾਂ ਦੇ ਮਸਲੇ। ਤੇ ਮੈਂ ਵਧਾਈ ਦੇਣਾ ਸਾਰੀ ਟੀਮ ਨੂੰ ਕਿ ਇਸ ਪ੍ਰੋਗਰਾਮ ਦੇ ਵਿੱਚ ਪਿੰਡਾਂ ਦੀ ਗੱਲ ਹੋਊਗੀ, ਪਿੰਡਾਂ ਦੀ ਲੋਕਾਂ ਦੀ ਗੱਲ ਹੋਊਗੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਪ੍ਰੋਗਰਾਮ ਨੂੰ ਸਾਰੇ ਵੱਧ ਤੋਂ ਵੱਧ ਸਪੋਰਟ ਕਰਨ, ਤਾਂ ਕਿ ਸਾਡੇ ਪਿੰਡਾਂ ਦੀ ਹੈ ਜਿਹੜੀ ਉਹ ਗੱਲ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚੇ। ਤੇ ਮੈਂ ਦੁਬਾਰਾ ਫਿਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ।
ਸਰਦਾਰ ਦਵਿੰਦਰ ਭੱਟੀ ਜੀ, ਜੋ ਇਹਨਾਂ ਨੇ Ik tara bole ਚੈਨਲ ਦੇ ਰਾਹੀਂ ਹੁਣ ਪਿੰਡਾਂ ਦੇ ਮਸਲੇ ਜਿਹੜੇ ਚੱਕਣ ਦੀ ਕੋਸ਼ਿਸ਼ ਕਰਨ ਦਾ ਸੋਚਿਆ ਹੈ। ਬਹੁਤ ਹੀ ਵਧੀਆ ਉਪਰਾਲਾ ਹੈ ਜੀ।
ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ 15 ਜੁਲਾਈ ਤੋਂ ਇਹ ਆਪਣੇ ਚੈਨਲ ਰਾਹੀਂ ਪਿੰਡਾਂ ਦੇ ਮਸਲੇ, ਜੋ ਬਹੁਤ ਹੀ ਜ਼ਰੂਰਤ ਹੈ ਪਿੰਡਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਸਰਕਾਰ ਵੱਲੋਂ ਹੁੰਦੇ ਨੇ ਜਾਂ ਸਰਕਾਰ ਦੇ ਖਿਲਾਫ ਹੁੰਦੇ ਨੇ ਜਾਂ ਕੋਈ ਭਾਈਚਾਰੇ ਦੇ ਸਾਂਝ ਦੇ ਹੁੰਦੇ ਨੇ, ਹਰ ਇੱਕ ਦਾ ਜੋ ਵੀ ਮਸਲਾ ਹੈ ਉਹ ਇੱਕ ਬੋਲੋ ਤਾਰਾ ਬੋਲੋ ਦੇ ਥਰੂ ਇਹ ਪਿੰਡਾਂ ਦੇ ਵਿੱਚ ਜਾਣਗੇ ਤੇ ਉਹ ਪਿੰਡਾਂ ਦੇ ਮਸਲੇ ਜਿਹੜੇ ਨੇ ਉਹ ਉਠਾਉਣਗੇ। ਪਿੰਡਾਂ ਦੇ ਵਿੱਚ ਕੀ ਕੰਮਕਾਰ ਹੋਣੇ ਚਾਹੀਦੇ ਨੇ, ਕੀ ਕੰਮ ਹੋ ਚੁੱਕੇ ਨੇ, ਕੀ ਕਰਾਉਣ ਵਾਲੇ ਨੇ, ਕੀ ਸਰਕਾਰਾਂ ਦੇ ਖਿਲਾਫ ਨੇ, ਕੀ ਸਰਕਾਰਾਂ ਦੇ ਪੱਖ ਦੇ ਵਿੱਚ ਨੇ। ਇਹ ਇਹਨਾਂ ਦਾ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ। ਤੋ ਜਿਹੜੇ ਪਿੰਡਾਂ ਦੇ ਮਸਲੇ ਉਠਾਉਣਗੇ, ਬਹੁਤ ਵਧੀਆ ਚਲਾਇਆ ਦਵਿੰਦਰ ਭੱਟੀ ਜੀ, ਇਹ ਜਿਹੜਾ ਚੈਨਲ ਚਲਾ ਰਹੇ ਨੇ। ਇਹ ਇਹਨਾਂ ਦਾ ਇੱਕ ਬਹੁਤ, ਇਹਨੇ ਪਿਛਲੇ 1-2 ਸਾਲਾਂ ਦੇ ਵਿੱਚ ਇਹਨੇ ਆਪਣੇ ਚੈਨਲ ਨੂੰ ਇੰਨਾ ਕੁ ਹਾਈਲਾਈਟ ਕਰਕੇ ਰੱਖਿਆ ਹੈ ਵੀ ਹਰ ਇਹਨਾਂ ਦੀ ਆਵਾਜ਼ ਤੋਂ, ਇਹਨਾਂ ਦੀ ਆਵਾਜ਼, ਇਹਨਾਂ ਦਾ ਚੈਨਲ, ਹਰ ਇੱਕ ਇਹਨਾਂ ਨੂੰ ਜਿਹੜਾ ਇਹਨਾਂ ਦਾ ਸ਼ੇਅਰ ਵੀ ਕਰੋ, ਲਾਈਕ ਕਰੋ, ਸਬਸਕ੍ਰਾਈਬ ਵੀ ਕਰੋ। ਮੈਂ ਸਾਰੇ ਬੰਦੇ ਨੂੰ ਬੇਨਤੀ ਕਰਦਾ ਵੀ ਜਿਹੜਾ ਇਸ ਪਿੰਡ ਪਿੰਡ ਜਾ ਕੇ ਮਿਹਨਤ ਕਰ ਰਹੇ ਨੇ, ਇਹ ਦੇਖੋ ਕਿਸੇ ਦੇ ਭੇਦਭਾਵ ਤੋਂ ਹਰ ਇੱਕ ਬੰਦੇ ਲਈ ਇਹ ਪਹੁੰਚ ਕਰ ਰਹੇ ਨੇ। ਜੋ ਵੀ ਸੱਜਣ ਆਪਣੇ ਪਿੰਡ ਵਿੱਚ ਇਹਨਾਂ ਨੂੰ, ਦਵਿੰਦਰ ਭੱਟੀ ਜੀ ਨੂੰ ਸਾਰੇ ਜਾਣਦੇ ਨੇ, ਇਹਨਾਂ ਮੋਬਾਈਲ ਨੰਬਰ ਇਹ ਇਹਨਾਂ ਦੇ ਛੱਡ ਦੇਣਗੇ ਆਪਣੇ ਮੋਬਾਈਲ ਦੇ ਉੱਪਰ, ਇਹਨਾਂ ਨੂੰ ਕੰਟੈਕਟ ਕਰਕੇ ਆਪਣੇ ਪਿੰਡ ਵਿੱਚ ਬੁਲਾਓ। ਜੋ ਵੀ ਤੁਹਾਡੇ ਪਿੰਡ ਦੇ ਮਸਲੇ ਨੇ ਤਾਂ ਇਹਨਾਂ ਜ਼ਰੂਰ ਉਠਾਓ, ਉਠਾਉਣਾ ਚਾਹੀਦਾ, ਆਪਣੀ ਆਵਾਜ਼ ਉਠਾਉਣਾ ਆਪਣਾ ਹੱਕ ਬਣਦਾ ਹੈ। ਮੈਂ ਇੱਕ ਵਾਰ ਫੇਰ ਇੱਕ ਤਾਰਾ ਬੋਲੋ ਜੀ ਦਾ ਧੰਨਵਾਦ ਕਰਦਾ, ਦਵਿੰਦਰ ਭੱਟੀ ਧੰਨਵਾਦ ਕਰਦਾ, ਜਿਹੜੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੇ ਨੇ ਤੇ ਲੋਕਾਂ ਦੀ ਆਵਾਜ਼ ਉਠਾਉਂਦੇ ਨੇ।
ਦਵਿੰਦਰ ਸਿੰਘ ਭੱਟੀ ਵੱਲੋਂ ਜੋ ਇੱਕ ਨਿਵੇਕਲਾ ਪ੍ਰੋਗਰਾਮ ਚਲਾਇਆ ਗਿਆ, ਬਹੁਤ ਹੀ ਸ਼ਲਾਘਾਯੋਗ ਇਹਦਾ ਉਪਰਾਲਾ ਹੈ, ਜੋ ਕਿ ਪਿੰਡਾਂ ਦੇ ਜੋ ਵੀ ਸਾਡੇ ਮਸਲੇ ਨੇ, ਚਾਹੇ ਡਿਵੈਲਪਮੈਂਟ ਦੇ ਨੇ, ਚਾਹੇ ਕਿਸੇ ਤਰ੍ਹਾਂ ਦੇ ਵੀ ਮਸਲੇ ਨੇ ਪੰਚਾਇਤੀ, ਉਹ ਉਹਦੇ ਵਿੱਚ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ ਆਪਣੀਆਂ ਕੋਈ ਵੀ ਸਮੱਸਿਆਵਾਂ ਨੇ ਇਸ ਚੈਨਲ ਰਾਹੀਂ ਸਰਕਾਰ ਤੱਕ ਪਹੁੰਚਾ ਸਕਦੇ ਨੇ। ਇਹ ਬਹੁਤ ਹੀ ਸ਼ਲਾਘਾਯੋਗ ਸਾਡੇ ਵੀਰ ਨੇ ਪ੍ਰੋਗਰਾਮ ਚਲਾਇਆ ਤਾਂ ਕਿ ਸਰਕਾਰ ਤੱਕ ਗੱਲ ਪਹੁੰਚ ਸਕੇ।
Ik tara bole ਚੈਨਲ ਦੇ ਸੰਪਾਦਕ ਦਵਿੰਦਰ ਭੱਟੀ ਜੀ ਨੇ ਇੱਕ ਬਹੁਤ ਸੋਹਣਾ ਤੇ ਵਧੀਆ ਪ੍ਰੋਗਰਾਮ ਸਟਾਰਟ ਕੀਤਾ ਪਿੰਡਾਂ ਦੇ ਪ੍ਰਤੀ। ਜੋ ਪਿੰਡਾਂ ਦੇ ਅੰਦਰ ਵਿਕਾਸ ਹੋਇਆ, ਪਿੰਡਾਂ ਵਾਲੇ ਲੋਕ ਕੀ ਚਾਹੁੰਦੇ ਨੇ, ਬਹੁਤ ਵਧੀਆ ਸੰਪਾਦਕ ਹੈ ਇਹ ਦਵਿੰਦਰ ਭੱਟੀ ਜੀ। ਪਹਿਲਾਂ ਸਾਡੇ ਸਮਾਣੇ ਸ਼ਹਿਰ ਦੇ ਵੱਖ-ਵੱਖ ਸਮਿਆਂ ਤੇ ਜੋ ਸ਼ਹਿਰ ਦਾ ਵਿਕਾਸ ਮੇਰੇ ਮਿਊਨਿਸਪੈਲਿਟੀ ਦੇ ਪ੍ਰਧਾਨ ਹੁੰਦੇ ਹੋਇਆ, ਇਹਨੇ ਬਹੁਤ ਵਧੀਆ ਉਜਾਗਰ ਕੀਤਾ। ਮੈਂ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਬਲਾਕ ਸੰਮਤੀ ਮੈਂਬਰਾਂ ਨੂੰ, ਚੇਅਰਮੈਨਾਂ ਨੂੰ ਬੇਨਤੀ ਕਰਦਾ ਕਿ ਇੱਕ ਤਾਰਾ ਬੋਲੇ ਚੈਨਲ ਦੇ ਸੰਪਾਦਕ ਦਵਿੰਦਰ ਭੱਟੀ ਜੀ ਵੱਧ ਤੋਂ ਵੱਧ ਜਿਹੜੇ ਉਹ ਉਜਾਗਰ ਕਰਨ ਵਾਸਤੇ ਉਹਨਾਂ ਨੂੰ ਡਿਬੇਟ ਦਿੱਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ Ik tara bole ਚੈਨਲ ਵੱਲੋਂ ਇੱਕ ਪਿੰਡਾਂ ਪ੍ਰਤੀ, ਪਿੰਡਾਂ ਦੇ ਵਿਕਾਸ ਪ੍ਰਤੀ ਜੋ ਪ੍ਰੋਗਰਾਮ ਸ਼ੁਰੂ ਕੀਤਾ ਜਾਂਦਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਮੈਂ ਸਰਪੰਚਾਂ ਅਤੇ ਪੰਚਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਕਿ ਪਿੰਡਾਂ ਦੇ ਮਸਲੇ ਪ੍ਰੋਗਰਾਮ 365 ਦਿਨ ਲਈ ਚਲਾਇਆ ਜਾ ਰਿਹਾ ਹੈ, ਇਸ ਵਿੱਚ ਵੱਧ ਚੜ੍ਹ ਕੇ Ik tara bole ਚੈਨਲ ਨੂੰ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਜਿਹਦੇ ਨਾਲ ਤੁਹਾਡਾ ਕੋਈ ਧੰਨਵਾਦ ਕਰ ਸਕੀਏ। ਬਾਕੀ ਇਹ ਵੀ ਪਿੰਡਾਂ ਦੇ ਉਪਰਾਲੇ, ਸ਼ਹਿਰਾਂ ਦੇ ਨਾਲ ਬੜੇ ਉਪਰਾਲੇ ਜਿਹੜੇ ਅੱਗੇ ਹੋਏ ਵੀ ਬੜੇ ਨੇ ਸੋਹਣੇ, ਅਤੇ ਇਸ ਵਿੱਚ ਸੰਬੰਧ ਵਿੱਚ ਰੱਖਦੇ ਮੈਂ ਕਿਸੇ ਪਾਰਟੀ ਨਾਲ ਕੋਈ ਤੇਰ ਮੇਰ ਨਹੀਂ ਮੇਰੀ, ਹਰ ਇੱਕ ਪਾਰਟੀ ਨਾਲ ਅਸੀਂ ਸਭ ਨਾਲ ਸਹਿਮਤ ਹਾਂ। ਇਹ ਉਪਰਾਲੇ ਜਿਹੜੇ ਕਰਨ ਲੱਗੇ ਨੇ ਭੱਟੀ ਸਾਹਿਬ, ਇਹ ਬੜੇ ਸੋਹਣੇ ਅਤੇ ਬੜੇ ਸੁਚੱਜੇ ਢੰਗ ਨਾਲ ਅਤੇ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ Ik tara bole ਪੰਜਾਬੀ ਚੈਨਲ ਦੇ ਨਾਲ। ਦੋਸਤੋ, ਜਲਦੀ ਆਪਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵੱਡਾ ਸਹਿਯੋਗ ਹੈ ਸਾਡੇ ਜੈਲਦਾਰ ਭਾਜੀ ਹੋਣੀ, ਰਜਿੰਦਰ ਸਿੰਘ ਜੈਲਦਾਰ ਗੜੀ।